ਤੁਸੀਂ?
ਅਸੀਂ ਹੁਣ ਵੀ ਵਿਰੋਧ ਕਰਦੇ ਹਾਂ, ਉਹ ਕਿਸੇ ਦੇ ਵੀ ਲਾਉਂਦੇ ਨੇ, ਪਰ ਜੇ ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਤੇ ਵਾਢਾ ਧਰਿਆ ਵੀ ਚਿੱਪ ਵਾਲੇ ਮੀਟਰ ਉਹਨਾਂ ਦੇ ਘਰਾਂ 'ਚ ਲਾਉਣੇ ਨੇ, ਮੁਲਾਜ਼ਮ ਇਸ ਗੱਲ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਹੋਣਗੀਆਂ ਤੇ ਜੱਚ ਕੇ ਵਿਰੋਧ ਕਰਨਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਆਈ ਆ ਸਰਕਾਰ, ਜਿਹੜੀਆਂ ਸਰਕਾਰਾਂ ਤੋਂ ਪਹਿਲਾਂ ਨਹੀਂ ਕੰਮ ਹੋਏ ਲੋਕਾਂ ਦੇ ਖਿਲਾਫ, ਇਹ ਸਰਕਾਰ ਉਹੀ ਕੰਮ ਖਿਲਾਫ ਕਰ ਰਹੀ ਹੈ। ਜਿਵੇਂ ਹੁਣ ਮੁਲਾਜ਼ਮਾਂ ਤੇ ਵਾਢਾ ਤਾਂ ਲੈ ਮੀਟਰ ਲਾਵਾਂਗੇ, ਫਿਰ ਇਹ ਮਜ਼ਦੂਰਾਂ ਦੇ ਘਰੇ ਜਾਣਗੇ ਵੀ ਉਹਨਾਂ ਦੇ ਅਸੀਂ ਮੀਟਰ ਲਾਵਾਂਗੇ ਚਿੱਪ ਵਾਲੇ, ਫਿਰ ਇਹ ਕਿਸਾਨਾਂ ਦੇ ਘਰੇ ਜਾਣਗੇ, ਫਿਰ ਇਹ ਦੁਕਾਨਦਾਰਾਂ ਦੇ ਘਰੇ ਜਾਣਗੇ। ਪਰ ਹੁਣ ਮੁਲਾਜ਼ਮ ਵਧੀਆ ਜਥੇਬੰਦੀਆਂ ਉਹਨਾਂ ਦੀਆਂ, ਉਹਨਾਂ ਨੂੰ ਜੱਚ ਕੇ ਵਿਰੋਧ ਕਰਨਾ ਚਾਹੀਦਾ। ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਜਾਣਗੀਆਂ, ਸੱਦਣ ਸਾਨੂੰ, ਜਦੋਂ ਕੋਈ ਲੋੜ ਪੈਂਦੀ ਅਸੀਂ ਜਾਵਾਂਗੇ।
ਪ੍ਰਧਾਨ ਜੀ, ਜਿਵੇਂ ਹੁਣ ਇਹ ਮੁਲਾਜ਼ਮਾਂ ਦੇ ਘਰਾਂ 'ਚ ਲਾ ਦੇਣਗੇ, ਇਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਮਜ਼ਦੂਰਾਂ ਕਿਸਾਨਾਂ ਦੇ ਘਰਾਂ ਵਿੱਚ ਜਾਣਗੇ, ਜੇ ਫਿਰ ਇੱਧਰ ਸ਼ੁਰੂਆਤ ਕਰਦੇ ਨੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ?
ਨਹੀਂ, ਅਸੀਂ ਤਾਂ ਵਿਰੋਧ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਹਿਲਾਂ ਵੀ ਵਿਰੋਧ ਕਰਦੇ ਰਹੇ, ਹੁਣ ਵੀ ਵਿਰੋਧ ਕਰਾਂਗੇ। ਜਿੱਥੇ ਸਾਡੇ ਤਕੜੇ ਪਿੰਡ ਨੇ, ਜਥੇਬੰਦੀਆਂ ਤਕੜੀਆਂ ਨੇ, ਉੱਥੇ ਅੱਜ ਤੱਕ ਮੀਟਰ ਬਾਹਰ ਨਹੀਂ ਕੱਢਣ ਤੇ ਇਹਨਾਂ ਬਥੇਰਾ ਜ਼ੋਰ ਲਾ ਲਿਆ ਇਹਨਾਂ ਨੇ ਵੀ ਅਸੀਂ ਲੜਾਂਗੇ, ਅਸੀਂ ਇਸ ਕਰਕੇ ਲੜ ਹੀ ਸਕਦੇ ਹੋਰ ਕਰਦੇ ਹਾਂ। ਪਰ ਇਹ ਸਰਕਾਰ ਹਮੇਸ਼ਾ ਵਾਸਤੇ ਜੇ ਕਹਿ ਦਈਏ, ਜਿਹੜਾ ਪਿਛਲੀ ਸਰਕਾਰ ਨੇ ਜੋ ਕੰਮ ਮਤਲਬ ਨਹੀਂ ਕਰਿਆ, ਇਹ ਕਰਨ ਜਾ ਰਹੀ ਹੈ। ਜਿਵੇਂ ਇਹ ਕਰ ਲਓ, ਹੁਣ ਕਹਿੰਦੇ ਵੀ ਊਸ਼ਾ ਜੀਰੀ ਨਾ ਲਾਓ, ਕਦੇ ਸਾਨੂੰ ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਕਿਹੜੀ ਜੀਰੀ ਲਾਉਣੀ ਹੈ ਕਿਹੜੇ। ਇਹਨੇ ਮੁੱਖ ਮੰਤਰੀ ਕਹਿੰਦਾ ਊਸ਼ਾ ਨਾ ਲਾਓ, ਅਸੀਂ ਖਰੀਦਣੀ ਨਹੀਂ ਗੀ। ਫੇਰ ਸਾਨੂੰ ਫਸਲਾਂ ਦਾ ਦੂਜੀਆਂ ਸਰਕਾਰਾਂ ਨੇ ਮੁਆਵਜ਼ਾ ਦਿੱਤਾ, ਬਾਦਲ ਸਾਹਿਬ ਨੇ 8000 ਦਿੱਤਾ ਤੇ ਜੇ ਕੈਪਟਨ ਨੇ 12,000 ਦਿੱਤਾ, ਚੰਨੀ ਨੇ 17,500 ਦਿੱਤਾ, ਇਹਨੇ ਇੱਕ ਪੈਸਾ ਨਹੀਂ ਦਿੱਤਾ। ਇਸ ਕਰਕੇ ਇਹ ਸਰਕਾਰ ਪੁੱਠੀ ਚੱਲ ਰਹੀ ਹੈ, ਪਰ ਇਹਨਾਂ ਨੂੰ ਭੁਲੇਖਾ ਹੈ। ਜੇ ਪਹਿਲਾਂ ਮਤਲਬ ਦੂਜੀਆਂ ਪਾਰਟੀਆਂ 'ਚ ਭਾਰੀਆਂ ਇੱਥੇ ਹੁੰਦੀਆਂ, ਅਕਾਲੀ ਦਲ ਕਿੱਥੇ ਹੈ, ਕਾਂਗਰਸ ਕਿੱਥੇ ਹੈ? ਜੇ ਇਹਨੂੰ ਭੁਲੇਖਾ ਹੋਗਾ ਵੀ ਮੇਰੇ 92 ਐਮਐਲਏ ਜਿੱਤ ਗਏ, ਲੋਕ ਇਹਦੇ ਵਿਰੋਧ 'ਚ ਵੀ ਹੋ ਜਾਣਗੇ।